ਲੈ ਵੀ ਅਮਰਜੀਤ, ਆਪਣੇ ਜਿਹੜੇ ਦੇਸ਼ ਦੇ ਨਾ ਪ੍ਰਧਾਨ ਮੰਤਰੀ ਆ ਇੰਡੀਆ ਦੇ, ਜਿਹੜਾ ਦੇਸ਼ ਛੱਡ ਕੇ ਆਏ ਆ।
ਬਿਲਕੁਲ, ਬਿਲਕੁਲ, ਬਿਲਕੁਲ।
ਉੱਥੋਂ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰੀਂ ਜਦੋਂ ਵੀ ਬਾਹਰਲੇ ਕਿਸੇ ਦੇਸ਼ 'ਚ ਜਾਂਦੇ ਨਾ, ਤੇ ਬਈ ਬੜੇ ਖੁਸ਼ ਹੁੰਦੇ ਆ।
ਉਹ ਦੇਖੋ ਜੀ, ਸਿਆਣੇ ਸੱਚ ਕਹਿੰਦੇ ਵੀ ਘਰੋਂ ਬਾਹਰ ਤੇ ਸੁਖੀ ਪਰਿਵਾਰ। ਇਹ ਪਰਿਵਾਰ ਤੇ ਇਹਨਾਂ ਦਾ ਹੈ ਨਹੀਂ ਤੇ ਬਾਕੀ ਬਾਹਰਲਾ ਜਾ ਕੇ ਬਣਾ ਲੈਂਦੇ ਆ, ਇਸ ਕਰਕੇ ਫੇਰ ਖੁਸ਼ ਤੇ ਰਹਿੰਦੇ ਈ ਆ।
ਪਹਿਲਾਂ ਦਾ ਫਤਿਹ ਕੀਤਾ।
ਹਾਂ, ਬਸ, ਬਸ, ਬਸ।
ਅੱਛਾ, ਜਦੋਂ ਕਿਤੇ ਬਾਹਰੋਂ ਦੇਖੋ, ਹੁਣ ਐਤਕੀਂ ਗਏ, ਚੀਨ 'ਚ ਗਏ, ਉੱਥੇ ਪੂਤਨ ਨੂੰ ਮਿਲੇ, ਸ਼ੀ ਪਿੰਗ ਨੂੰ ਮਿਲੇ, ਹੈ ਨਾ?
ਬੜੇ ਇਕੱਠੇ ਹੋਏ ਸੀ। ਹਾਂ, ਹਾਂ, ਹਾਂ।
ਅੱਛਾ, ਜਿਉਂ ਹੀ ਉੱਥੋਂ ਮੁੜ ਕੇ ਆਉਂਦੇ ਆ, ਤੇ ਮੁੜ ਕੇ ਆਉਂਦੇ ਹੀ ਉੱਥੇ ਲੱਗ ਪਏ ਜੀ, ਫੇਰ ਉਹ ਰੋਣ ਧੋਣ ਸ਼ੁਰੂ ਕਰ ਦਿੱਤਾ।
ਉਹ ਜਦੋਂ ਜਹਾਜ਼ ਐਂ ਨੂੰ ਆ ਜਾਂਦਾ ਨਾ ਜੀ, ਤਾਂ ਉਹਨਾਂ ਨੂੰ ਫੇਰ ਉਹ ਅਹਿਸਾਸ ਹੋਣ ਲੱਗ ਪੈਂਦਾ ਵੀ ਕੋਈ ਨਾ ਕੋਈ ਮੈਨੂੰ ਘੇਰਨਗੇ।
ਉਹਦੇ 'ਚ ਗੱਲ ਇਹ ਕਹਿੰਦਾ ਆਉਂਦਾ ਕਿਸੇ ਨੇ ਪਤਾ ਨਹੀਂ ਜੀ ਬਿਹਾਰ ਦੇ ਵਿੱਚ ਕਿਤੇ ਕੋਈ ਰੈਲੀ ਹੋ ਰਹੀ ਸੀ, ਕਿਤੇ ਕੋਈ ਗੱਲ ਕਹੀ ਕੋਈ ਛੋਟੇ ਮੋਟੇ ਆਗੂ ਨੇ ਕੋਈ ਗੱਲ ਕਹੀ ਹੋਊਗੀ, ਤਾਂ ਉਹਨੂੰ ਲੈ ਕੇ ਉਹ ਕਹਿ ਰਿਹਾ ਵੀ मेरी माँ को गाली दी गई है।
ਜੀ।
वो सिर्फ मेरी माँ को गाली नहीं, पूरे देश की औरतों को गाली दी गई है, बेटियों को गाली दी गई। ਬਈ ਕਮਾਲ ਹੋ ਗਈ ਗੱਲ ਵਾਲੀ। ਦੇਸ਼ ਦੇ ਵਿੱਚ ਜਦੋਂ ਪ੍ਰਧਾਨ ਮੰਤਰੀ ਖੁਦ ਦੂਸਰੀਆਂ ਔਰਤਾਂ ਬਾਰੇ ਕੋਈ ਗੱਲਬਾਤ ਕਰਦਾ, ਕਦੇ ਉਹਨਾਂ ਨੂੰ ਦੱਸਦਾ 50,000 ਡਾਲਰ ਦੀ ਇਹ ਗਰਲਫਰੈਂਡ ਆ, ਕਦੇ ਕਿਸੇ ਦੀ ਮਾਂ ਨੂੰ ਕੋਈ ਹੋਰ ਇੱਦਾਂ ਦੀ ਗੱਲ ਕਹਿ ਦੇਣੀ।
ਬਿਲਕੁਲ, ਬਿਲਕੁਲ।
ਉਹਦਾ ਉਹਨੂੰ ਅਹਿਸਾਸ ਹੀ ਨਹੀਂ ਹੁੰਦਾ।
ਤੇ ਇੱਕ ਦੂਜਿਆਂ ਬਾਰੇ ਤਾਂ ਬੋਲਦੇ ਨਹੀਂ ਜੀ, ਇਹਨਾਂ ਬਾਰੇ ਤਾਂ ਬੋਲ ਪਏ ਆ, ਪਰ ਹੋਰ ਜਦੋਂ ਦੂਜੇ ਕਿਸੇ ਵੀ ਮਤਲਬ ਕਹਿਣ ਦਾ ਭਾਵ ਮਾਂ ਭੈਣ ਦੇ ਨਾਲ ਇਹ ਗੱਲਬਾਤ ਹੁੰਦੀ, ਐਗਜ਼ਾਮਪਲ ਹੈਗੀਆਂ ਆ। ਹੁਣ ਕਿਸਾਨਾਂ ਦੀ ਦੇਖੋ ਰੈਲੀ ਹੋਈ ਸੀ ਆਪਣੇ ਦਿੱਲੀ।
ਜੀ, ਜੀ।
ਤੇ ਕੰਗਣਾ ਰਣੌਤ ਨੇ ਇਹ ਗੱਲ ਕਹੀ ਤੀ ਸੀ ਵੀ ਇਹ ਟਕੇ ਟਕੇ ਤੇ ਵਿਕਣ ਵਾਲੀਆਂ ਮਤਲਬ ਔਰਤਾਂ ਨੂੰ ਲੈ ਕੇ ਆ ਜਾਂਦੇ 25 ਰੁਪਈਏ ਦਿਹਾੜੀ ਦੇਣ ਨੂੰ, ਤੇ ਫਿਰ ਉਹ ਬੀਬੀਆਂ ਨੇ ਘੇਰਿਆ ਸੀ ਮੂਹਰਿਓਂ।
ਉਹ ਬੀਬੀਆਂ ਨੇ ਘੇਰਿਆ, ਪਰ ਪ੍ਰਧਾਨ ਮੰਤਰੀ ਦੇ ਤਾਂ ਮੂੰਹ ਨੂੰ ਜਿੰਦਾ ਲੱਗਾ ਸੀ, ਇਹ ਤਾਂ ਬੋਲਿਆ ਹੀ ਨਹੀਂ।
ਮਤਲਬ ਕੋਈ ਜਿੱਦਾਂ ਕਹਿਣ ਦਾ ਭਾਵ ਵੀ ਦੋ ਲਫ਼ਜ਼ ਨਹੀਂ ਕਹੇ ਕਿਸੇ ਵਾਸਤੇ।
ਦਾ ਮਨੀਪੁਰ ਦੇ ਵਿੱਚ ਤੁਸੀਂ ਦੇਖੋ, ਉੱਥੇ ਕੀ ਪਿਛਲੇ 1.5 ਸਾਲ, 2 ਸਾਲ ਹੋ ਚੱਲੇ ਨੇ ਜੀ।
ਕਿੰਨੀ ਘਿਨਾਉਣੀ ਗੱਲਬਾਤ ਸੀ ਵੀ ਉਹਨਾਂ ਕਿਹਾ ਵੀ ਸਾਰੇ ਮਤਲਬ ਜਿੱਦਾਂ ਕਹਿੰਦੇ ਨਿਰਵਸਤਰ ਹੋ ਕੇ ਲੇਡੀਜ਼ ਨੂੰ, ਹੈ ਨਾ?
ਨਿਰਵਸਤਰ ਕਰਕੇ, ਲੇਡੀਜ਼ ਜਿਹੜੀਆਂ ਉਹਨਾਂ ਦੀ ਪਰੇਡ ਕੀਤੀ ਗਈ।
ਕਰਕੇ, ਹਾਂ।
ਹਾਂ। ਬੰਦੇ ਮਾਰੇ ਗਏ। ਅੱਜ ਤਾਈਂ ਪ੍ਰਧਾਨ ਮੰਤਰੀ ਨੇ ਉੱਥੇ ਨਾ ਤੇ ਜਾ ਕੇ ਕੋਈ ਗੱਲ ਕਹੀ ਹੈ, ਨਾ ਕਿਸੇ ਦੀ ਉਹਨਾਂ ਨੇ ਕੋਈ ਭੰਡੀ ਕੀਤੀ ਹੈ। ਪਰ ਜਦੋਂ ਇਹ ਗੱਲ ਇਹਨਾਂ ਦੇ ਆਪਣੇ ਤੇ ਕਿਸੇ ਨੇ ਕੋਈ ਥੋੜ੍ਹੀ ਜਿਹੀ ਕਰ ਦਿੱਤੀ ਤਾਂ ਉਹਨੂੰ ਲੈ ਕੇ ਬੜਾ ਰੋਣ ਹਾਕਾ ਜਿਹਾ ਮੂੰਹ ਬਣਾਇਆ ਆ ਤੇ ਉਹ ਗੱਲਬਾਤ ਕੀਤੀ ਜਾਂਦੀ। ਤੁਹਾਨੂੰ ਪਤਾ, ਉੱਦਾਂ ਤੇ ਇਹਨਾਂ ਨੇ ਇਹ ਵੀ ਕਿਹਾ ਵੀ ਮੈਂ ਤਾਂ ਜਨਮ ਤਾਂ ਲਿਆ ਹੀ ਨਹੀਂ, ਕਹਿੰਦਾ ਮੇਰਾ ਬਾਇਓਲੋਜੀਕਲ ਜਨਮ ਤਾਂ ਹੋਇਆ ਹੀ ਨਹੀਂ ਹੈ, ਮੈਂ ਤਾਂ ਅਵਤਾਰ ਧਾਰਿਆ।
ਪਰ ਜੀ ਇਹ ਯਾਦ ਰੱਖਣਾ ਚਾਹੀਦਾ ਵੀ ਜੇ ਇੱਕ ਉਂਗਲ ਕਿਸੇ ਵੱਲ ਕਰਦੇ, ਤਿੰਨ ਆਪਣੇ ਵੱਲ ਨੂੰ ਵੀ, ਚਾਰ ਆਪਣੇ ਵੱਲ ਨੂੰ ਵੀ ਆਉਂਦੀਆਂ।
ਐਗਜ਼ੈਕਟਲੀ, ਮਤਲਬ ਹੁਣ ਦੱਸੋ ਤੁਸੀਂ, ਜਿਹੜਾ ਬੰਦਾ ਇਹ ਕਹਿ ਰਿਹਾ, ਏਦੂੰ ਵੱਡੀ ਮਾਂ ਦੀ ਬੇਇੱਜ਼ਤੀ ਕੀ ਹੈ ਜਿਹਨੇ ਇਹਨੂੰ ਜਨਮ ਦਿੱਤਾ?
ਬਿਲਕੁਲ, ਬਿਲਕੁਲ, ਬਿਲਕੁਲ। ਤਾਂਹੀਓ ਫੇਰ ਇੱਕ ਉਹ ਕਹਾਣਾ ਬੜਾ ਫਿੱਟ ਹੁੰਦਾ ਪੰਜਾਬੀ ਦੀ ਬੜੀ ਅਖਾਣ, ਬਜ਼ੁਰਗਾਂ ਨੇ, ਵੱਡੇ ਵਡੇਰਿਆਂ ਨੇ ਕਿਹਾ ਵੀ ਹਾਥੀ ਦੇ ਦੰਦ ਖਾਣ ਦੇ ਹੋਰ,
ਦਿਖਾਉਣ ਦੇ ਹੋਰ।